ਤੁਹਾਨੂੰ ਬਾਈ ਇੱਕ ਵਾਰੀ ਆਪਾਂ ਮਾਰ ਕੇ ਦਿਖਾ ਦਨੇ, ਕਿਉਂਕਿ ਬੋਲਾ ਹੀ ਆ ਹਜੇ ਤਾਂ, ਪੀਲਾ ਤੁਹਾਨੂੰ ਵੀਡੀਓ 'ਚ ਹੀ ਨਜ਼ਰ ਆਉਂਦਾ ਹੋਊ। ਲੈ ਚਮਕੌਰ, ਅਗਲੇ ਥਣਾਂ 'ਚ ਵੀ ਮਾਰ ਦੇ ਬਾਈ। ਧਾਰ ਤਾਂ ਉਹੀ ਗੱਲ ਆ ਸੱਜਣੋਂ ਵੀ ਮੇਰਾ ਖਿਆਲ ਆ ਪੰਪ ਗੇੜਨ ਵਾਲਾ ਸਿਸਟਮ ਹੈ।
ਪੰਪ ਵਾਲਾ ਬਾਹਰ ਚੰਗੀ ਆ ਬੱਚੇ ਲੈ।
ਹਾਂ, ਪੰਪ ਗੇੜਨ ਵਾਲਾ ਸਿਸਟਮ ਹੀ ਆ। ਲੈ ਇੱਥੇ ਤੋਂ ਦੇਖ ਸਕਦੇ ਹੋ, ਪੂਰੀ ਮੋਟੀ ਚਵਾਈ ਆ। ਧਾਰ ਦੇ ਸੱਜਣੋਂ ਤੁਹਾਨੂੰ ਹੱਥ ਲਾਉਣ ਦੀ ਲੋੜ ਨਹੀਂ। ਵੱਛੀ ਨੂੰ ਤੁਸੀਂ ਆਨਲਾਈਨ ਵੀ ਬਾਈ ਤੋਂ ਮੰਗਾ ਸਕਦੇ ਹੋ।
ਜਮਾ ਮੁੱਠੀ ਹੱਥ ਲੱਗਿਆ guri ਐ ਲੈ।
ਹਾਂ, ਲੱਗਿਆ ਵੀ ਉਹੀ ਗੱਲ ਆ ਵੀ ਮੱਝਾਂ ਵਾਲਾ ਥਣ ਲੱਗਿਆ।
ਜਮਾ ਆਰਡਰ ਕੁਆਲਿਟੀ ਵਾ ਜਾਂ ਥਣ ਲੇਵਾ ਤਾਂ ਬਾਹਲੀ ਚੰਗੀ ਹੁੰਦੀ ਆ ਭਰਾ। ਲੈ ਮਾਰ ਦੁਬਾਰੇ ਫੇਰ ਸਾਨੇ ਬਈ ਯਾਰ ਕਿ ਤੜਕ ਨਾਲ ਲੱਤ ਮਾਰੇ ਨਾਲ ਬਿਨਾਂ ਨੈਣ ਤੋਂ ਖੜੀ ਆ ਭਰਾ ਮੇਰਾ।
ਓਏ ਹੁਣ ਨੀ ਮਾਰਦੀ ਲੱਤ ਆ, ਤੁਸੀਂ ਬੋਲਾ ਵੀ ਦਿਖਾ ਦੇਣਾ, ਮੈਂ ਪੀਲਾ ਜਮਾ।
ਨਾ ਦੇ ਪੂਰੀ ਦੇ ਉੱਤੇ ਚੈੱਕ ਕਰ ਲੈ, ਥਣ ਵੀ ਕੱਢੀ ਜਾ, ਚੀਪਾ ਵੀ ਲੈ।
ਸੱਜਣੋ ਠੰਡੀ ਲੈ, ਠੰਡੀ ਸੀਲ ਆ, ਰੱਸਾ ਬਾਈ ਨੇ।
ਲੈ ਨਹੀਂ ਉਹ ਗੱਲ ਕਰ ਕਿਸੇ ਨੂੰ ਬੰਦੇ ਨੂੰ ਵਹਿਮ ਨਾ ਰਾਜੇ ਕੋਈ, ਉਹ ਕੁਆਲਿਟੀ ਵਾਲੀ ਬਹਿੜਾ ਭਰਾ ਮੇਰੇ ਲੈ।
ਉਹ ਚੇਪਾ ਦਾ ਨਾਲ ਆ। ਹਾਂ, ਚੀਜ਼ ਕੁਆਲਿਟੀ ਦਾ ਸੱਜਣੋਂ, ਤੇ ਮੇਨ ਗੱਲ ਆ ਯਾਰ ਠੰਡੀ ਸੀਲ ਆ, ਦੋਏ ਪਾਸੇ ਬੈਠੇ ਨੇ ਤੇ ਹੈਗੀ ਵੀ ਸੂਣ ਵਾਲੀ ਆ ਜੇ ਗੱਲ ਕਰ ਲਈਏ।
ਲੈ ਠੰਡੀ ਬਾਰ। ਹਾਂ ਹਾਂ, ਸੂਣ ਵਾਲੀ 8 ਦਿਨ ਬਾਕੀ ਆ, 22 ਕਿਲੋ ਭਲੂਣ ਦਾ ਦੁੱਧ ਕਢਾਇਆ, 25 26 ਕਿਲੋ ਦੁੱਧ ਕੱਢੂ, ਪਰ ਆਪਾਂ ਤਾਂ 22 ਕਹਿ ਕੇ ਦੇਵਾਂਗੇ ਭਰਾ ਮੇਰੇ।
ਠੀਕ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਦਾ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਫੇਰ ਪਹੁੰਚ ਚੁੱਕਿਆ ਬਾਈ ਚਮਕੌਰ ਕੋਲੇ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਲੱਗਦਾ ਬਾਈਆਂ ਨੂੰ ਜੇ ਗੱਲ ਕਰ ਲਈਏ ਬਰਨਾਲਾ। ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਜਾਨਵਰ ਦਿਖਾਵਾਂਗੇ ਦੋ, ਇੱਕ ਦਿਖਾਵਾਂਗੇ ਤਾਜੀ ਸੂਈ ਤੇ ਇੱਕ ਦਿਖਾਊਂਗਾ ਜਰਸੀ ਫੁੱਲ ਵੱਡੇ ਕੱਦ ਕਾਠ ਵਾਲੀ ਜਿਹੜੀ ਸਾਹਮਣੇ ਤੁਹਾਨੂੰ ਨਜ਼ਰ ਆਉਂਦੀ ਆ। ਰਿਕਾਰਡ ਵੀ ਵੱਡੇ ਨੇ ਤੇ ਹੈਗੀ ਵੀ ਸੱਜਣੋਂ ਦੰਦਾਂ 'ਚ ਹੀ ਹੈ। ਦੂਜੀ ਵੀਡੀਓ ਆ ਬਾਈ ਚਮਕੌਰ ਦੇ ਘਰੋਂ। ਕਿਉਂਕਿ ਇੱਕ ਗੱਲ ਯਾਰ ਮੈਨੂੰ ਹੋਰ ਵੀ ਚੰਗੀ ਲੱਗੀ, ਬਾਈ ਹੋਰੀ ਦੋ ਭਰਾ ਨੇ, ਦੋਨੇ ਵਪਾਰ ਦਾ ਕੰਮ ਕਰਦੇ ਨੇ, ਵੀ ਏਕਾ ਸੱਜਣਾ 'ਚ ਬੜਾ ਯਾਰ ਮਿਲ ਜੁਲ ਕੇ ਕੰਮ ਕਰਦੇ ਨੇ। ਤੇ ਬਾਕੀ ਸੱਜਣਾ ਨੂੰ ਵੀ ਇਹੀ ਬੇਨਤੀ ਕਰੂੰਗਾ ਵੀ ਮਿਲ ਜੁਲ ਕੇ ਕੰਮ ਕਰਿਆ ਕਰੋ, ਕਿਉਂਕਿ ਲੜਾਈ ਹੁੰਦੀ ਆ ਯਾਰ ਜਿਹੜੀ, ਇਹ ਤਾਂ ਜਦੋਂ ਮਰਜ਼ੀ ਕਰ ਲਈਏ, ਮਿਲ ਜੁਲ ਕੇ ਰਹਿਣਾ ਮੇਰਾ ਖਿਆਲ ਆ ਵੀ ਸਭ ਤੋਂ ਔਖਾ ਕੰਮ ਹੈ। ਤੇ ਆਜੋ ਬਾਈ ਚਮਕੌਰ ਨਾਲ ਕਰਾਉਂਦੇ ਗੱਲਬਾਤ ਤੇ ਜਾਨਵਰਾਂ ਦੇ ਰੇਟ ਵੀ ਫਿਕਸ ਕਰਾਵਾਂਗੇ। ਆ ਜਾ ਚਮਕੌਰ ਇੱਧਰਲੇ ਬੰਨੇ ਹੋਏ। ਹੋਰ ਚਮਕੌਰ ਕੀ ਹਾਲ ਹੈ?
ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ, ਚੜ੍ਹਦੀ ਪ੍ਰਮਾਤਮਾ ਦੀ ਕਿਰਪਾ ਬਾਕੀ ਯਾਰ।
ਚੜ੍ਹਦੀ ਕਲਾ। ਅੱਛਾ, ਪਹਿਲਾਂ ਦੀ ਵੀਡੀਓ ਦਾ ਕੇਸ ਕਿਵੇਂ ਰਿਹਾ?
ਉਹਦਾ ਵੀ ਘੰਟੇ ਦੇ ਕੰਮ ਵਧੀਆ ਵਧੀਆ ਸਾਰਾ ਨਿਬੜ ਗਿਆ ਕੰਮ ਬਾਈ ਯਾਰ, ਸਾਰੇ ਨਿਬੜੇ 4 ਘੰਟੇ, 4 4 ਪਸ਼ੂ ਵਿਕੇ ਘੰਟੇ 'ਚ ਭਰਾ ਮੇਰੇ।
ਸਾਰੀ ਨਿਬੇੜਤਾ ਦੀ ਕੰਮ।
ਹਾਂ,
ਅੱਛਾ ਓਏ, ਐਂ ਹੁੰਦਾ ਕੰਮ ਇਹ ਵੀ ਬਾਕੀ ਵਿਕਣਾ ਚੀਜ਼ ਨੇ ਹੁੰਦਾ, ਰੇਟ ਨੇ ਹੁੰਦਾ।
ਕੁਆਲਿਟੀ ਬਾਕੀ ਕੁਆਲਿਟੀ ਹੋਈ ਪਸ਼ੂ ਦੀ ਵੀਰੇ, ਕੁਆਲਿਟੀ ਵਿਕਦੀ ਅਸਲ ਵੀਰੇ ਯਾਰ ਤੁਹਾਡਾ।
ਹਾਂ, ਬਾਕੀ ਵਿਕਦੀ ਆ ਕੁਆਲਿਟੀ ਹੈ ਨਾ।
ਹਾਂ, ਪਸ਼ੂ ਆਪਣੇ ਠੰਡੇ ਦੇ ਸਰੀ ਹੋਣਗੇ ਸਾਊ ਭਰਾ ਮੇਰਾ।
ਲੈ ਕਿਹੜੇ ਬੰਨੇ ਸਟਾਰਟ ਕਰੀਏ ਫਿਰ, ਇਧਰੋਂ ਕਰ ਲਈਏ?
ਇੱਧਰ ਮਰਜੀ, ਹਾਂ ਇੱਧਰ ਕਰ ਲਓ ਭਰਾ ਮੇਰਾ।
ਲੈ ਸੱਜਣੋ, ਇੱਕ ਨੰਬਰ ਤੇ ਤੁਹਾਨੂੰ ਤਾਜੀ ਸੂਈ ਲੱਗਿਆ ਵੱਛੀ ਦਿਖਾਉਣ। ਪਹਿਲਾਂ ਤਾਂ ਨਾ ਤੁਹਾਨੂੰ ਮੈਂ ਥਣ ਥਨੌਟ ਦਿਖਾਊਂਗਾ। ਮੇਨ ਗੱਲ ਹੁੰਦੀ ਆ ਜਾਨਵਰ ਦੇ ਥੱਲੇ ਦੀ। ਮੱਝਾਂ 'ਚ ਵੀ ਕਹਿਣਾ ਹੁੰਦਾ ਵੀ ਮੈਂ ਸਿੰਗ 19 21 ਚੱਲ ਜੂ, ਖੁੱਲਾ ਚੱਲ ਜੂ, ਪਰ ਥਣ ਥਨੌਟ ਮੇਨ ਗੱਲ ਹੁੰਦੀ ਆ। ਥਣ ਲੱਗਿਆ ਵੱਛੀ ਨੂੰ ਮੈਸਾਂ ਵਰਗਾ, ਹੈਗੀ ਅੱਗੇ ਪਿੱਛੇ ਦੇ ਆਰਡਰ ਵਾਲੀ ਆ। ਤੇ ਮੇਰਾ ਖਿਆਲ ਆ ਹੁਣੀ ਘੰਟੇ ਦੋ ਘੰਟੇ ਸੂਈ ਨੂੰ ਹੋਏ ਨੇ। ਤੇ ਜੇਰ ਵੀ ਤੁਹਾਨੂੰ ਮੈਂ ਦਿਖਾ ਦਾਂ ਇਹਦੀ ਸੱਜਣੋਂ, ਡਨ ਹੈ। ਆਹ ਸਾਹਮਣੇ ਇਹਦੀ ਜੇਰ ਪਈ ਆ।
ਡੇਢ ਘੰਟੇ ਚ ਭਰਾ ਮੇਰਾ ਕੋਈ ਗੇਰ ਜੇਰ ਪੈ ਗਈ, 1.5 ਘੰਟੇ ਚ ਪੈ ਗਈ ਸੀ ਭਰਾ।
ਅੱਛਾ, ਸੂਆ ਚਮਕੌਰ ਕਿਹੜਾ ਇਹਦਾ?
ਦੂਜਾ ਸੂਆ, ਮੂੰਹੋਂ ਇਹ ਵੀ ਸਿੱਗੀ ਆ ਭਰਾ ਮੇਰਾ, ਸੇ ਦੰਦਾ ਚੈੱਕ ਕਰਕੇ ਜਾਵੇ ਜਿਹੜਾ ਮੈਂ ਜਿਹਨੇ ਲਿਜਾਣੀ ਆ, ਕੋਈ ਚੱਕਰ ਨਹੀਂ ਭਰਾ।
ਮੂੰਹੋਂ ਛੇ ਦੰਦ। ਅੱਛਾ ਲਾ ਸੱਜਣੋ, ਮੂੰਹੋਂ ਛੇ ਦੰਦ, ਦੂਜਾ ਸੂਆ ਲਾ। ਇੱਥੇ ਤੋਂ ਇਹਦਾ ਲੇਵਾ ਲੂਵਾ ਨੋਟ ਕਰ ਲਓ ਇੱਕ ਵਾਰੀ, ਗਾਂ ਨੂੰ ਕਿੰਨਾ ਤੇ ਪਛਾਂ ਵਾਲੇ ਪਾਸੇ ਵੀ ਕਿੰਨਾ ਯਾਰ। ਬਾਕੀ ਥਣ ਜਿਹੜਾ ਥਣ,
ਜਿਹੜੀ ਗਾੜੀ ਪਸਾੜੀ ਹੈ guri ਭਰਾ ਮੇਰਾ ਬਰਾਬਰ ਹੀ ਹੈ ਜੀ ਗਾੜੀ ਵੀ।
ਅੱਛਾ ਥਣ ਤਾਂ ਬਾਕਮਾਲੇ ਲੱਗਿਆ ਤੇ ਬਾਕੀ ਚੜਾਈ ਵਾਲਾ ਲੇਵਾ ਸੱਜਣੋ।
ਹਾਂ, ਆਪਣੇ ਕੋਲ ਥਣ ਲੇਵਾ ਨਹੀਂ ਮਾੜਾ ਹੋਊਗਾ ਯਾਰ।
ਲੈ ਚਮਕੌਰ, ਇਹਨੂੰ ਖੋਲ ਕੇ ਤੋਰ ਦੇ ਬਾਈ ਇੱਕ ਵਾਰੀ।
ਦਿਖਾ
ਹਾਂ, ਸੂਆ ਦੂਜਾ, ਮੂੰਹੋਂ 6 ਦੰਦ ਤੇ ਤਾਜੀ ਸੂਈ ਆ। ਪਹਿਲਣ ਦਾ ਕੀ ਰਿਕਾਰਡ ਰਿਹਾ ਤਕਰੀਬਨ?
ਵੀਰੇ, 20 ਕਿਲੋ ਦੁੱਧ ਕੱਢਿਆ ਭਲੂਣ ਦਾ ਬਾਈ।
ਅੱਛਾ, ਭਲੂਣ ਦਾ 20 ਕਿਲੋ ਵੀ ਐਸ ਵਾਰੀ।
ਗਰਮੀ ਚ ਹੀ ਸੂਈ ਸੀ ਪਰ ਵੀ ਐਤਕੀ 22 ਕਿਲੋ ਦੁੱਧ ਕੱਢ ਦੋ, 20 ਕਿਲੋ ਮੰਨ ਕੇ ਲੈ ਲੈ ਭਰਾ ਮੇਰੇ, ਜਿਹਨੇ ਲੈਣਾ ਚ ਆਰਡਰ ਬਣਾ ਜਮਾ ਫਿਕਸ ਆ ਭਰਾ ਮੇਰਾ।
ਅੱਛਾ, ਆ ਫਿਕਸ ਆਰਡਰ ਆ ਸੱਜਣੋ। ਉਹੀ ਗੱਲ ਆ ਵੀ ਬੱਚੀ ਜਿਵੇਂ ਆਪਾਂ ਕਹਿੰਦੇ ਆ ਨਾ ਪਹਿਲਵਾਨਾਂ ਵਾਂਗੂ ਤੁਰਨ ਵਾਲੀ ਗੱਲਬਾਤ ਆ, ਬੱਚੇ ਕਰਕੇ ਥੋੜਾ ਜ਼ਰੂਰ ਤੁਰਦੀ ਅੜਕੇ ਜੇ, ਕਿਉਂਕਿ ਤਾਜ਼ਾ ਸੂਆ ਪਸ਼ੂ ਆ। ਕੱਦ ਕਾਠ ਦਰਮਿਆਨਾ, ਪਰ ਉਦਾਂ ਬਾਡੀ ਬੂਡੀ ਦੀ ਗੱਲ ਕਰ ਲਈਏ ਚੌੜੇ ਢਾਂਚੇ ਦੀ ਆ, ਚੰਗੀ ਬੱਚੀ ਆ। ਇੱਧਰ ਨੂੰ ਘੁਮਾ ਲਓ ਜੀ। ਤੇ ਬਾਕੀ ਇੱਥੇ ਤੋਂ ਸੱਜਣੋ ਇਹਦੀ ਲੰਬਾਈ ਲੰਬੂਈ ਦੇਖ ਸਕਦੇ ਹੋ। ਲੈ ਚੱਲ ਬਾਈ ਅੰਦਰਲੇ ਪਾਸੇ। ਤੇ ਬਾਕੀ ਜਿਹੜਾ ਥਣ ਥੋਣਾ ਨਾ ਸੱਜਣੋ, ਥਣ ਥਣੌਟ ਦਾ ਉਹੀ ਗੱਲ ਆ ਵੀ ਅੱਬਲ ਦਰਜੇ ਦਾ ਲੱਗਿਆ ਯਾਰ, ਬਾ ਕਮਾਲ ਲੱਗਿਆ, ਪੂਰਾ ਮੋਟਾ ਥਣ ਲੱਗਿਆ, ਮੈਸਾਂ ਵਾਲਾ ਥਣ ਹੈ। ਚਵਾਈ ਵੀ ਬਾਈ ਇਹਦੀ ਪੰਪ ਵਰਗੀ ਹੋਊਗੀ। ਤੇ ਇੱਥੇ ਤੋਂ ਬੈਕ ਤੋਂ ਲੇਵਾ ਲੂਆ ਇੱਕ ਵਾਰੀ ਫੇਰ ਕਰ ਸਕਦੇ ਹੋ ਚੈੱਕ, ਪੂਰੇ ਖੁੱਲੇ ਆਰਡਰ ਚ ਆ। ਤੇ ਥਣ ਤਾਂ ਉਹੀ ਗੱਲ ਆ ਵੀ ਬਾਰ-ਬਾਰ ਤਾਰੀਫ ਮੇਰੇ ਮੂੰਹੋਂ ਹੋ ਹੀ ਜਾਂਦੀ ਆ ਵੀ ਥਣ ਥਣੌਟ ਆ ਯਾਰ ਜਿਹੜਾ ਬੈੜ ਨੂੰ ਚੰਗਾ ਲੱਗਿਆ। ਤੇ ਬਾਕੀ ਬਾਈ ਦੇ ਘਰੇ ਜਿੰਨੇ ਕੁ ਜਾਨਵਰ ਆਉਂਦੇ ਨੇ ਬਾਈ ਥਣ ਥਣੌਟ ਦੇ ਸਾਰੇ, ਹਾਂ ਥਣ ਦਾ ਮਾੜਾ ਨਹੀਂ ਲੈਂਦੇ।
ਥਣ ਦੇ ਮਾੜਾ ਨਹੀਂ, ਥਣ ਲੈ ਵੀ ਮਾੜੀ ਲੈਂਦਾ ਮਾੜਾ। ਕਿਉਂ ਭਾਬੇ ਮੁੱਲ ਇਹਦਾ 60 57,000 ਦੀ ਦੇ ਦਾਂਗੇ ਬਾਈ, 57,000 ਦੀ ਦੇ ਦਾਂਗੇ, ਮੁੱਲ 60,000 ਵੀਰੇ।
ਰੇਟ ਇਹਦਾ ਚਮਕੌਰ ਆਪਾਂ ਕੀ ਕਰਦੇ ਹੈ? ਅੱਛਾ, ਮੁੱਲ 60,000 ਦੇ ਦਾਂਗੇ 57 ਦੀ, ਤੇ 57 ਜੋ ਕਰ ਦਾਂਗੇ ਮਾਨਤਾਨ।
ਹਾਂ, ਮਾਨ ਤਾਨ ਕਰਦੇ ਕੋਈ ਚੱਕਰ ਨਹੀਂ ਯਾਰ, ਛੱਡਿਆਵਾਂਗੇ ਜਿੱਦ ਬੰਦਾ ਨੇੜੇ ਤੇੜੇ ਹੋਇਆ 100 ਕਿਲੋਮੀਟਰ ਦਾ ਪਹੁੰਚ ਵੀ ਕਰ ਦਾਂਗੇ,
ਹਾਂ ਹਾਂ, ਓਏ ਮਾਨਤਾਨ ਵੀ ਕਰ ਦਾਂਗੇ ਤੇ 100 ਕਿਲੋਮੀਟਰ ਤੱਕ ਯਾਰ 57,000 ਚ ਪਹੁੰਚ ਵੀ ਕਰ ਦਾਂਗੇ।
ਪਹੁੰਚ ਵੀ ਕਰ ਦਾਂਗੇ ਵੀਰੇ। ਹਾਂ
ਲੈ ਸੱਜਣੋ, 57,000 ਚ 100 ਕਿਲੋਮੀਟਰ ਤੱਕ ਇਹ ਬੱਚੀ ਦੀ ਪਹੁੰਚ ਵੀ ਤੁਹਾਨੂੰ ਮਿਲੂਗੀ। ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਨਾਲ ਇਹਦੇ ਬੱਚਾ ਮੇਰਾ ਖਿਆਲ ਆ ਬੱਚਾ ਬਾਈ, ਹਨਾ? ਹਾਂ, ਨਾਲ ਬੱਚਾ ਇਹਦੇ ਬੱਚਾ। ਤੇ ਇੱਥੇ ਤੋਂ ਬਾਡੀ ਬੂਡੀ ਦੇਖ ਸਕਦੇ ਹੋ, ਥਣ ਥਣੌਟ ਉਹੀ ਗੱਲ ਆ ਵੀ ਬਾ ਕਮਾਲ ਆ। ਇੱਕ ਵਾਰੀ ਨਾ ਬੱਚੀ ਦੇ ਯਾਰ ਆਪਾਂ ਤੁਹਾਨੂੰ ਧਾਰਾਂ ਵੀ ਮਾਰ ਕੇ ਦਿਖਾ ਦਿੰਦੇ ਹਾਂ, ਕਿਉਂਕਿ ਉਹਦੇ ਨਾਲ ਧਾਰ ਤੱਪੇ ਦਾ ਭੂਰ ਛਿੱਟੇ ਦਾ ਪਤਾ ਲੱਗ ਜਾਂਦਾ ਹੈ, ਕਿਉਂਕਿ ਕਈ ਵਾਰੀ ਕਿਸੇ ਸੱਜਣ ਨੇ ਬਾਈ ਚੀਜ਼ ਆਨਲਾਈਨ ਮੰਗਾਉਣਾ ਹੁੰਦਾ ਜਾਨਵਰ, ਹਨਾ?
ਹਾਂ ਵੀਰੇ,
ਹਾਂ, ਉਹਦੇ ਨਾਲ ਪਤਾ ਲੱਗ ਜਾਂਦਾ। ਲੈ ਜਦੋਂ ਆ ਗਈ ਬੱਚੀ ਤੁਹਾਨੂੰ ਧਾਰ ਤੱਪਾ ਮਾਰ ਕੇ ਆਪਾਂ ਦਿਖਾ ਦਾਂਗੇ, ਕਿਉਂਕਿ ਤਾਜ਼ੀ ਸੂਈ ਆ ਹਜੇ। ਤੁਹਾਨੂੰ ਬਾਈ ਇੱਕ ਵਾਰੀ ਆਪਾਂ ਮਾਰ ਕੇ ਦਿਖਾ ਦਿੰਦੇ ਹਾਂ, ਕਿਉਂਕਿ ਬੋਲਾ ਹੀ ਆ ਹਜੇ ਤਾਂ, ਪੀਲਾ ਤੁਹਾਨੂੰ ਵੀਡੀਓ 'ਚ ਹੀ ਨਜ਼ਰ ਆਉਂਦਾ ਹੋਊ। ਲੈ ਚਮਕੌਰ ਅਗਲੇ ਥਣਾਂ 'ਚ ਵੀ ਮਾਰ ਦੇ ਬਾਈ ਧਾਰ। ਤਾਂ ਉਹੀ ਗੱਲ ਆ ਸੱਜਣੋਂ ਵੀ ਮੇਰਾ ਖਿਆਲ ਆ ਪੰਪ ਗੇੜਨ ਵਾਲਾ ਸਿਸਟਮ ਹੈ।
ਪੰਪ ਵਾਲਾ ਬਾਹਰ ਚੰਗੀ ਆ ਬੱਚੇ ਬੋਲੇ
ਹਾਂ, ਪੰਪ ਗੇੜਨ ਵਾਲਾ ਸਿਸਟਮ ਹੀ ਆ। ਇੱਥੇ ਤੋਂ ਦੇਖ ਸਕਦੇ ਹੋ ਪੂਰੀ ਮੋਟੀ ਚਵਾਈ ਆ। ਧਾਰ ਦੇ ਸੱਜਣੋਂ ਤੁਹਾਨੂੰ ਹੱਥ ਲਾਉਣ ਦੀ ਲੋੜ ਨਹੀਂ, ਬੱਚੀ ਨੂੰ ਤੁਸੀਂ ਆਨਲਾਈਨ ਵੀ ਬਾਈ ਤੋਂ ਮੰਗਾ ਸਕਦੇ ਹੋ।
ਜਮਾ ਮੁੱਠੀ ਹੱਥ ਲੱਗਾ guri ਐ ਲੈ
ਹਾਂ, ਲੱਗਿਆ ਵੀ ਉਹੀ ਗੱਲ ਆ ਵੀ ਮੱਝਾਂ ਵਾਲਾ ਥਣ ਲੱਗਿਆ।
ਜਮਾ ਆਰਡਰ ਕੁਆਲਿਟੀ ਜਮਾ ਥਣ ਲੇਵਾ ਤਾਂ ਬਾਹਲੀ ਚੰਗੀ ਹੁੰਦੀ ਆ ਭਰਾ। ਲੈ ਮਾਰ ਦੁਬਾਰੇ ਫੇਰ ਸਾਨੇ ਬਈ ਯਾਰ ਕਿ ਧੜਕ ਨਾਲ ਲੱਤ ਮਾਰੇ ਨਾਲ ਬਿਨਾਂ ਨੈਣ ਤੋਂ ਖੜੀ ਆ ਭਰਾ ਮੇਰਾ।
ਓਏ ਹੁਣ ਨੀ ਮਾਰਦੀ ਲੱਤ ਆ, ਤੁਸੀਂ ਬੋਲਾ ਵੀ ਦਿਖਾ ਦੇਣਾ, ਮੈਂ ਪੀਲਾ ਜਾਵਾਂ।
ਨਾ ਲੱਤ ਲੁੱਤ ਨਾਲ ਜੇਰ ਜੂ ਸਾਰੇ ਕੰਮ ਓਕੇ ਆ ਭਰਾ ਮੇਰਾ, ਜਮਾ ਇੱਕ ਨੰਬਰ ਆ ਜਮਾਈ ਦੀ।
ਲੈ ਹੁਣ 2 ਨੰਬਰ ਵਾਲੀ ਤੇ ਆ ਜਾ।
ਹਾਂ ਵੀਰੇ,
ਹੁਣ ਆਹ ਬੱਚੀ ਲਾ ਖੋਲ ਕੇ ਤੋਰ ਦੇ ਨਹੀਂ ਪਹਿਲਾਂ ਇਹਨੂੰ। ਇਹਦਾ ਕਿਹੜਾ ਸੂਆ ਚਮਕੌਰ?
ਇਹ ਦੂਜਾ ਸੂਆ ਵੀਰੇ, ਮੂੰਹੋਂ ਸਿੱਗੀ ਹੈ।
ਅੱਛਾ, ਮੂੰਹੋਂ 6 ਦੰਦ, ਦੂਜਾ ਸੂਆ। ਤੇ ਇੱਥੇ ਤੋਂ ਸੱਜਣੋ ਨਾੜਾਂ ਨੂੜਾਂ ਦਾ ਜਾਲ ਦੇਖ ਸਕਦੇ ਹੋ ਲੇਵੇ ਤੇ। ਤੇ ਇਹ ਆ ਗਈ ਜਰਸੀ ਚ।
ਜਰਸੀ ਪੂਰੀ ਵੱਡੀ ਹੈ, ਹੈਵੀ ਆ ਭਰਾ ਮੇਰਾ
ਹਾਂ, ਇਹ ਆ ਗਈ ਹੈਵੀ ਜਰਸੀ। ਇਹਨੂੰ ਤੁਸੀਂ ਇੱਕ ਮੱਝ ਵੀ ਮੰਨ ਸਕਦੇ ਹੋ।
ਮੱਝ। ਹਾਂ, 1.5 ਲੱਖ ਦੀ ਮੈਂ ਲੈ ਲਓ, ਇੱਕ ਗਾਂ ਲੈ ਲਓ ਭਰਾ ਮੇਰਾ, ਇੱਕ ਬਰਾਬਰ ਹੈ।
ਹਾਂ, ਇਹਨੂੰ ਤੁਸੀਂ ਸੱਜਣੋ ਮੱਝ ਵੀ ਮੰਨ ਸਕਦੇ ਹੋ। ਥਣ ਲੇਵਾ ਦੇਖ ਸਕਦੇ ਹੋ ਤੇ ਉੱਤਿਓਂ ਬਾਡੀ ਬੂਡੀ ਦਾ ਉਹੀ ਗੱਲ ਆ ਵੀ ਯਾਰ ਬਾ ਕਮਾਲ ਆ, ਚੜਾਈ ਚੜੂਈ ਬਹੁਤਾ। ਐ ਨੂੰ ਘੁਮਾ ਲਓ ਜੀ।
ਘੁਮਾ ਲਓ, ਘੁਮਾ ਲਓ। ਲੈ ਇੱਥੇ ਤਾਂ।
ਇੱਕ ਠੰਡੀ ਗੁਰੀ ਬਾਈ ਹਜੇ ਖਾਸੀ ਤੇ ਹੋਰ ਆ, ਬੈਠ ਜਾ।
ਹਾਂਜੀ।
ਲੱਤ ਨਹੀਂ ਮਾਰੂਗੀ, ਆਪਾਂ ਛੱਡ ਦੇ, ਲੈ ਛੱਡ ਦੇ, ਬਹਿ ਜਾ। ਦੇਖੀ ਦੋਨੇ ਨੇ ਭਾਈ, ਉਹ ਕੰਮ ਨਹੀਂ ਹੈਗਾ ਰੱਖਣਾ ਹੁੰਦਾ। ਲੈ ਲੈ ਦੇ ਮੂਰੀ ਦੇ ਉੱਤੇ ਚੈੱਕ ਕਰ।
ਅੱਛਾ, ਲੈ ਸੱਜਣੋ ਠੰਡੀ, ਲੈ ਠੰਡੀ ਸੀਲ ਆ, ਰੱਸਾ ਬਾਈ ਨੇ
ਲੈ ਥਣ ਵੀ ਕੱਢੀ ਜਾ, ਚੀਪਾ ਵੀ ਲੈ ਲੈ।
ਉਹ ਚੇਪਾ ਦਾ ਨਾਂ ਲਾ।
ਨਹੀਂ ਉਹ ਗੱਲ ਕਰ ਕਿਸੇ ਨੂੰ ਬੰਦੇ ਨੂੰ ਵਹਿਮ ਨਾ ਰਾਜੇ ਕੋਈ, ਉਹ ਕੁਆਲਿਟੀ ਵਾਲੀ ਬੈੜ ਆ ਭਰਾ ਮੇਰੇ। ਲੈ ਲੈ
ਹਾਂ, ਚੀਜ਼ ਕੁਆਲਿਟੀ ਦਾ ਸੱਜਣੋ, ਤੇ ਮੇਨ ਗੱਲ ਆ ਯਾਰ ਠੰਡੀ ਸੀਲ ਆ, ਦੋਏ ਪਾਸੇ ਬੈਠੇ ਨੇ ਤੇ ਹੈਗੀ ਵੀ ਸੂਣ ਵਾਲੀ ਆ ਜੇ ਗੱਲ ਕਰ ਲਈਏ।
ਠੰਡੀ ਬਾਰ। ਹਾਂ ਹਾਂ, ਸੂਣ ਵਾਲੀ 8 ਦਿਨ ਪੱਕੀ ਆ, 22 ਕਿਲੋ ਭਲੂਣ ਦਾ ਦੁੱਧ ਕਢਾਏ, 25 26 ਕਿਲੋ ਦੁੱਧ ਕੱਢੂ, ਪਰ ਆਪਾਂ ਤਾਂ 22 ਕਹਿ ਕੇ ਦੇਵਾਂਗੇ ਭਰਾ ਮੇਰਾ।
ਠੀਕ ਆ ਗੱਲ।
ਦੁੱਧ ਵੱਧ ਕੱਢੂਗੀ ਪਰ ਉਹ ਕੰਮ ਨਹੀਂ ਹੈਗਾ ਭਰਾ ਮੇਰਾ,
ਹਾਂਜੀ, ਵੀ ਕਿਲੋ 2 ਕਿਲੋ ਯਾਰ ਅਗਲੇ ਦੇ ਜਾ ਕੇ ਬੱਦੇ ਕੱਢੇ।
ਵੱਧ ਕੱਢੂਗੀ ਇੰਨੇ ਹੈ ਜੱਸੀ ਬੱਸੀ ਠੰਡੀ ਸੀਲ ਨਹੀਂ ਮਿਲਣੀ ਭਰਾ ਮੇਰਾ।
ਲੈ ਚੱਲ ਬਾਈ ਅੰਦਰ ਨੂੰ।
ਤੇ ਇੱਕ ਬਾਲ ਬੋਲਦੇ ਟੱਟੇ ਲਾਣੇ ਚ ਲੈ ਲੈ।
ਸੱਜਣੋ ਲੇਵੇ 'ਚ ਹਜੇ ਬਲ ਢਿੱਲਾਂ ਬਹੁਤ ਪਈਆਂ ਨੇ, ਤੇ ਮੇਨ ਗੱਲ ਆ ਯਾਰ ਜਿਹੜੀ ਆਰਡਰ ਵੀ ਇਹ ਜਿਵੇਂ ਇਹਦੀ ਉੱਤੋਂ ਬਾਡੀ ਚੌੜੀ ਆ, ਬਾਡੀ ਦੇ ਹਿਸਾਬ ਨਾਲ ਆਰਡਰ ਵੀ ਚੌੜਾ ਬਣਾਊ ਤੇ ਬਣਾਊ ਵੀ ਸੱਜਣੋ ਸਟਿਚ ਆਰਡਰ, ਜਿਹੜਾ ਫਿਕਸ ਆਰਡਰ ਕਹਿ ਦਿੰਦੇ ਆਪਾਂ।
ਹਾਂ, ਦੁੱਧ ਹੈ 25 26 ਕਿਲੋ ਕੱਢੂਗੀ ਭਰਾ। ਹਾਂ ਲੈ ਜਿੱਥੇ ਮਾੜਾ ਹੱਥ ਫੇਰ ਉੱਥੇ ਹੀ ਖੜ ਜਾਂਦੀ ਆ ਭਰਾ।
ਲੈ ਚੱਲ ਬਾਈ, ਲੈ ਚੱਲ ਅੰਦਰ। ਆ ਠੰਡੀ ਸੀਲ ਵਾਲੀ ਆ ਹਨਾ, ਆ ਠੰਡੀ ਸੀਲ ਸੱਜਣੋ ਨਜਾਇਜ਼ ਹੀ ਆ ਬੱਚੀ।
ਬਾਹਲੀ ਨਹੀਂ ਆ ਯਾਰ, ਢਿੱਲਾ ਢੁੱਲਾ ਬਹੁਤ ਨੇ ਭਰਾ ਮੇਰਾ। ਲੈ
ਹਾਂ, ਢਿੱਲਾਂ ਢੁੱਲਾਂ ਹਜੇ ਪਈਆਂ ਨੇ ਲੇਵੇ 'ਚ ਬਾਈ।
ਬਾਹਲੀ ਚੰਗੀ ਆ ਤਾਂ ਠੰਡੀ ਸੀ ਬੜੀ।
ਦਿਨ ਕਾ ਇੱਕ ਕੱਢ ਦੂਗੀ ਬਾਈ ਇਹ?
ਇਹ ਹਫਤਾ ਕਰਾਂਦਾ ਵੀਰੇ ਯਾਰ। ਦੇਖ ਪਤਾ ਲੱਗਦਾ। ਲੈ ਹਾਂ, 1 ਕਿਲੋ ਤੋਂ ਪਹਿਲਾਂ ਵੀ ਸੂਏ ਦੇ ਬਾਅਦ ਸੂਏ 22 ਕਿਲੋ ਮੇਰੇ ਚੋਕ ਦਿੱਤੀ ਹੋਈ ਆ ਵੀਰੇ ਪਹਿਲਾਂ ਵਾਲੇ ਸੂਏ
ਅੱਛਾ, ਇੱਕ ਹਫਤਾ ਪਿਆ ਇਹਦਾ ਹਜੇ। ਅੱਛਾ, ਪਹਿਲੇ ਸੂਏ 22 ਕਿਲੋ ਦੁੱਧ ਆਪਾਂ ਨੇ ਚੋ ਕੇ ਇਹ ਵੇਚੀ ਹੋਈ ਆ।
ਚੋਕੇ ਦਿੱਤੀ। ਹਾਂ, ਐਵੇਂ ਹੀ ਆਪਾਂ ਯੂਟਿਊਬ ਦਾ ਦੱਸਣਾ ਪੈਂਦਾ ਭਰਾ ਮੇਰਾ, ਜਿਹੜਾ ਚਬਾਈ ਆ ਬਾਈ ਛਿੱਗੀ ਆ ਮੂੰਹ ਵੀਰੇ।
ਇਹ ਦੰਦਾਂ 'ਚ ਕਿਵੇਂ ਆ ਬਾਈ? ਅੱਛਾ, ਮੂੰਹੋਂ 6 ਦੰਦ ਆ ਹਲੇ, ਦੂਜਾ ਸੂਆ ਸੂੰਦੀ ਆ, ਪਹਿਲਣ ਦਾ 20-22 ਕਿਲੋ ਦਾ ਰਿਕਾਰਡ ਆ ਜੇ ਗੱਲਬਾਤ ਕਰ ਲਈਏ ਨਾ।
ਹਾਂ,
ਲੈ ਇੱਕ ਵਾਰੀ ਫੇਸ ਕੁਆਲਿਟੀ ਤੇ ਵੀ ਮਾਰ ਦਿੰਦੇ ਕੈਮਰਾ ਸੱਜਣੋ, ਇੱਥੇ ਤੋਂ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਹੋ।
ਠੰਡੀ ਬਹੁਤ ਆ ਭਰਾ ਮੇਰਾ ਯਾਰ। ਬੜਾ ਸਾਡੇ
ਤੇ ਮੇਨ ਗੱਲ ਆ ਯਾਰ ਜਾਨ ਵਾਲੀ ਗਾਂ, ਬਾਡੀ ਵਾਲੀ ਗਾਂ।
ਦੁੱਧ ਵੀ ਬਾਡੀ ਵਾਲੀ ਵਜਨ ਵਾਲੀ ਕੱਢਦੇ, ਲਹੂ ਵਾਲੀ ਦੁੱਧ ਵਾਲੀ ਭਰਾ ਮੇਰਾ,
ਹਾਂ, ਉੱਤੇ ਤੋਂ ਚੜਾਈ ਚੜੂਈ ਬਹੁਤ ਆ, ਜਿਵੇਂ ਕਈ ਸੱਜਣਾ ਦੀ ਮੰਗ ਹੁੰਦੀ ਆ ਨਾ ਵੀ ਗੁੱਦ ਵਾਲਾ ਜਾਨਵਰ, ਉਹ ਗੱਲਬਾਤ ਆ।
ਦੁੱਧ ਵਾਲੀ ਹੋਈ ਆ ਭਰਾ। ਮੈਂ ਜਮਾ ਐਂਡਾ ਬੱਸੀ ਹੈ ਉਹਦਾ। ਲੈ
ਤਾਂ ਠੰਡੀ ਸੀਲ ਦਾ ਕੋਈ ਅੰਤ ਨਹੀਂ, ਇਹ ਜਵਾਕ ਬੈਠੀ ਜਾਣ ਥੱਲੇ।
ਜਵਾਕ ਕੋਈ ਮਰਜ਼ੀ ਵਿੱਚ ਬੈਠੀ ਹੈ ਭਰਾ ਮੇਰਾ, ਕੋਈ ਚੱਕਰ ਹੀ ਕੋਈ ਨਹੀਂ ਹੈਗਾ।
ਲੈ ਹੁਣ ਇਹਦਾ ਚਮਕੌਰ ਰੇਟ ਦੱਸ ਦੇ ਫਿਰ।
ਰੇਟ ਭਰਾ ਮੇਰਾ ਫੋਨ ਤੇ ਕਰਾਂਗੇ, ਕੱਚੀ ਆ ਬਈ, ਕੱਚੀ ਆ।
ਹੈ?
ਮੈਂ ਰੇਟ ਫੋਨ ਤੇ ਕਰਨਾ ਹੈਗਾ, ਉਹ ਫੋਨ ਜਾਇਜ਼ ਮੁੱਲ ਜਾਇਜ਼ ਹੋਊ ਭਰਾ ਮੇਰਾ।
ਅੱਛਾ, ਰੇਟ ਇਹਦਾ ਫੋਨ ਤੇ। ਅੱਛਾ, ਕੋਈ ਲੱਖ 1.5 ਲੱਖ ਵਾਲਾ ਸਿਸਟਮ ਤਾਂ ਨਹੀਂ ਹੈ?
ਹਾਂ ਨਾ, 1.5 ਲੱਖ ਵਾਲਾ ਨਹੀਂ ਹੈਗਾ ਭਰਾ ਮੇਰਾ, ਨਾ ਇੰਨਾ ਨਹੀਂ ਹੈਗਾ, ਲੱਖ ਤੋਂ ਅੰਦਰ ਹੀ ਵਾਲਾ ਕੰਮ ਹੈ, ਡੂਢ ਵਾਲਾ ਨਹੀਂ ਹੈਗਾ। ਪਰ ਹੋਰ ਕੋਈ ਹੁੰਦੀ ਤਾਂ ਲੱਖ ਤੋਂ ਬਾਹਰ ਹੀ ਕਿਸੇ ਕੋਲ ਹੋਰ ਹੁੰਦੀ, ਪਰ ਆਪਾਂ ਤਾਂ ਦਿਹਾੜੀ ਤੇ ਕਮਾ ਲਿਆ ਭਰਾ ਮੇਰਾ।
ਅੱਛਾ ਅੱਛਾ, ਨਾ ਠੀਕ ਆ ਗੱਲ।
ਹਾਂ, ਠੰਡੀ ਬਰਫ਼ ਵਰਗੀ ਆ।
ਲੈ ਇਹਦਾ ਰੇਟ ਸੱਜਣੋ ਮੱਲਾ ਮੇਰੀ ਬਾਈ ਨਾਲ ਹੋਈ ਵੀ ਆ ਗੱਲਬਾਤ, ਉਹ ਕਹਿੰਦਾ ਫੋਨ ਤੇ ਆਪਾਂ ਗੁਰੀ ਤਾਂ ਕਰਾਂਗੇ ਇਹਦਾ ਰੇਟ, ਕਿਉਂਕਿ ਕਈ ਵਾਰ ਯਾਰ ਬੈੜ ਕੱਚੀ ਆ, ਕਹਿੰਦਾ ਇਸ ਵੀਡੀਓ ਤੇ ਬਾਈ ਚਾਂਸ ਨਾ ਵੀ ਵਿਕੇ, ਆਪਾਂ ਨੇ ਅੱਗੇ ਤਿਆਰ ਕਰਕੇ ਵੇਚਣੀ ਹੋਵੇ, ਕਹਿੰਦਾ ਫਿਰ ਸੱਜਣ ਯਾਰ ਉਹ ਰੇਟ ਤੇ ਪੱਕ ਜਾਂਦੇ ਨੇ ਉਹ।
ਕਈ ਵਾਰੀ ਵਪਾਰੀ ਲੈਣੇ ਫਿਰ ਉਹ ਔਖਾ ਹੁੰਦਾ ਫੋਨ ਤੇ ਭਰਾ, ਕਹਿੰਦਾ ਤੂੰ ਮੁੱਲ ਨਾ ਕਰਿਆ ਕਰ ਫੋਨ ਤੇ ਬਈ ਯਾਰ।
ਹਾਂ, ਕੱਚੀ ਕਈ ਵਾਰੀ ਵਪਾਰੀ ਵੀ ਲੈ ਲੈਂਦੇ ਨੇ ਹਨਾ।
ਹਾਂ, ਵਪਾਰੀ ਲੈ ਲੈਣੇ ਫਿਰ ਫੋਨ ਤੇ ਦਿੱਕਤ ਆਉਂਦਾ ਲੱਗਾ, ਤੂੰ ਫੋਨ ਕਰਿਆ ਯਾਰ, ਫਿਰ ਗਾਹਾਂ ਨੂੰ ਨਹੀਂ ਵੇਚਣੀ ਅਗਲੇ ਨੇ ਕਹਣਾ।
ਹਾਂ, ਹੁੰਦਾ ਵੀ ਚਲੋ ਓਲਾ ਹੁੰਦਾ ਥੋੜਾ ਜਿਹਾ।
ਓਲਾ ਹੁੰਦਾ। ਹਾਂ ਭਰਾ ਮੈਂ ਲਾ ਖੜੀ, ਮੈਂ ਹੱਥ ਮਾਰੀ ਨਾਲ ਦੇ ਕਿਵੇਂ ਖੜੀ ਆ ਹੋਈ ਠੰਡੀ ਸੀ।
ਹਾਂ, ਤੇ ਬਾਕੀ ਸੱਜਣੋ ਡਰਨ ਦੀ ਲੋੜ ਨਹੀਂ, ਫੋਨ ਬਾਈ ਨੂੰ ਮਿਲਿਆ ਲਿਓ, ਕੋਈ ਬਾਹਲਾ ਵੱਡਾ ਪੱਥਰ ਨਹੀਂ ਬਾਈ ਕਹਿੰਦਾ ਧਰਦੇ।
ਹਾਂ ਹਾਂ
20-22 ਕਿਲੋ ਪਹਿਲਣ ਦਾ ਬਾਈ ਨੇ ਚਵਾ ਕੇ ਵੇਚੀ ਹੋਈ ਆ, ਹੁਣ ਹੈਗੀ ਆ ਮੂੰਹੋਂ 6 ਦੰਦ ਤੇ ਦੂਜਾ ਸੂਆ।
ਹਾਂ, ਠੰਡੀ ਬਰਫ਼ ਵਰਗੀ ਆ ਬਈ।
ਨੰਬਰ ਬੋਲ ਦੇ ਚਮਕੌਰ ਤੇਰਾ।
ਨੰਬਰ 97794 7544 ਵੀਰੇ।
ਹਾਂਜੀ, ਪਿੰਡ ਆਪਣਾ?
ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ।
ਤਪਾ।
ਆ ਗਈ ਸੱਜਣੋ ਜਿਹੜੀ ਇੱਕ ਨੰਬਰ ਤੇ ਦਿਖਾਈ ਦੀ ਸੂਈ ਸਮਾਰੀ ਵੱਛੀ ਆ, ਦੂਜਾ ਸੂਆ, ਇਹ ਵੀ ਮੂੰਹੋਂ ਛੇ ਦੰਦ ਹੈ ਤੇ ਥਣ ਥਣੌੜ ਸੱਜਣੋ ਇਹਨੂੰ ਵੀ ਬਾਕਮਾਲ ਲੱਗਿਆ ਬਾਈ। ਤੇ ਬਾਕੀ ਨਾ ਦੋਹਾਂ ਚੋਂ ਜਿਹੜਾ ਵੀ ਜਾਨਵਰ ਤੁਹਾਨੂੰ ਪਸੰਦ ਆਊਗਾ, ਬਾਈ ਚਮਕੌਰ ਨਾਲ ਫੋਨ ਤੇ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਲੈ ਜਾਇਓ। ਧੰਨਵਾਦ।